ਅਸੀਂ ਨਿੱਕੇ ਨਿੱਕੇ ਲੋਕ। ਅਸੀਂ ਨਿੱਕੇ ਨਿੱਕੇ ਲੋਕ ਨਿੱਕੀ ਖੁਸ਼ੀ, ਨਿੱਕੇ ਝਗੜੇ ਕਰਦੇ ਸਾਂ, ਪਰ ਹੱਸਦੇ ਵਸਦੇ ਸਾਂ। ਫਿਰ ਸਾਡੇ ਵਿੱਚੋਂ ਕੁਝ ਵੱਡੇ ਬੋਲੇ, ਜਿਵੇਂ ਚੰਦ ਸੂਰਜ ਹੁੰਦੇ ਐ, ਉਵੇਂ ਧਰਮ ਵੀ ਹੁੰਦਾ। ਅਸੀਂ ਆਖਿਆ, ਚੰਦ ਸੂਰਜ ਤਾਂ ਦਿਖਦੇ ਆ, ਪਰ ਧਰਮ ਅਸੀਂ ਕਦੇ ਵੇਖਿਆ ਨਹੀਂ। ਉਹਨਾਂ ਅੱਗ ਵਿੱਚ ਘਿਓ ਪਾਇਆ ਤੇ ਸਾਨੂੰ ਧਰਮ ਦੀ ਲਾਟ ਦਿਖੀ। ਉਹਨਾਂ ਨਮਾਜ਼ ਪੜ੍ਹੀ ਤੇ ਧਰਮ ਸਾਨੂੰ ਸੁਣਨ ਲੱਗ ਪਿਆ। ਉਹਨਾਂ ਸਾਡੇ ਮੱਥੇ ਉੱਤੇ ਤਿਲਕ ਲਾਇਆ ਤੇ ਧਰਮ ਸਾਡੀ ਸੋਚ ਵਿੱਚ ਵਾੜ ਦਿੱਤਾ। ਉਹਨਾਂ ਸਾਨੂੰ ਪ੍ਰਸ਼ਾਦ ਵੰਡਿਆ ਤੇ ਧਰਮ ਸਾਡੇ ਅੰਦਰ ਘੁਲ ਗਿਆ। ਫੇਰ ਸਾਡੇ ਅੰਦਰੋਂ ਆਵਾਜ਼ ਆਈ, ਨਹੀਂ, ਧਰਮ ਤਾਂ ਮਿੱਠਾ ਜਿਹਾ, ਸ਼ਾਂਤ ਜਿਹਾ, ਚੁੱਪ ਜਿਹਾ, ਪਿਆਰਾ ਜਿਹਾ ਅਨੁਭਵ ਹੁੰਦਾ ਹੈ, ਬਾਹਰੋਂ ਨਹੀਂ, ਅੰਦਰੋਂ ਹੁੰਦਾ ਹੈ। ਪਰ ਇਹ ਆਵਾਜ਼ ਜੈਕਾਰਿਆਂ ਦੀ ਗੂੰਜ ਵਿੱਚ ਕਿਤੇ ਦਬ ਗਈ। ਫੇਰ ਉਹ ਬੋਲੇ, ਧਰਮ ਮਹਾਨ ਹੁੰਦਾ ਹੈ। ਜੋ ਧਾਰਮਿਕ ਲੋਕ ਹੁੰਦੇ ਨੇ ਉਹ ਮਹਾਨ ਹੁੰਦੇ ਨੇ ਤੇ ਬਾਕੀ ਆਮ। ਤੇ ਸਾਨੂੰ ਨਿੱਕੇ ਨਿੱਕੇ ਲੋਕਾਂ ਨੂੰ ਮਹਾਨ ਹੋਣਾ ਚੰਗਾ ਲੱਗਿਆ। ਉਹਨਾਂ ਸਾਡੇ ਹੱਥ ਤਲਵਾਰ ਫੜਾਈ ਤੇ ਸਾਨੂੰ ਤਾਕਤਵਰ ਹੋਣਾ ਹੋਰ ਵੀ ਜ਼ਿਆਦਾ ਚੰਗਾ ਲੱਗਿਆ। ਫਿਰ ਉਹ ਬੋਲੇ, ਦੂਸਰੇ ਧਰਮ ਦੇ ਲੋਕਾਂ ਤੋਂ ਤੁਹਾਡੇ ਧਰਮ ਨੂੰ ਖਤਰਾ ਹੈ ਤੇ ਧਰਮ ਦੀ ਰਾਖੀ ਦੀ ਲੋੜ ਹੈ। ਆਵਾਜ਼ ਫੇਰ ਸਾਡੇ ਅੰਦਰੋਂ ਆਈ, ਇਹ ਸਹੀ ਨਹੀਂ ਹੈ। ਧਰਮ ਤਾਂ ਬੰਦਿਆਂ ਦੀ ਰਾਖੀ ਲਈ ਹੁੰਦਾ ਹੈ। ਇਹ ਕੈਸਾ ਧਰਮ ਹੈ ਜਿਸ ਦੀ ਰਾਖੀ ਸਾਨੂੰ ਬੰਦਿਆਂ ਨੂੰ ਕਰਨੀ ਪੈ ਰਹੀ ਹੈ? ਇਹ ਪਹਿਚਾਣਿਆ ਹੋਇਆ ਨਹੀਂ, ਇਹ ਘੜਿਆ ਹੋਇਆ ਧਰਮ ਹੈ। ਪਰ ਇਹ ਆਵਾਜ਼ ਸ਼ਾਸਤਰਾਂ ਦੀ ਗੂੰਜ ਹੇਠ ਫੇਰ ਕਿਤੇ ਦਬ ਗਈ। ਹੁਣ ਅਸੀਂ ਨਿੱਕੇ ਨਿੱਕੇ ਲੋਕ ਨਹੀਂ ਸਾਂ, ਸਾਡੇ ਝਗੜੇ ਵੀ ਨਿੱਕੇ ਨਹੀਂ ਸੀ। ਹੁਣ ਸਾਡੀ ਜੰਗ ਵੱਡੀ ਸੀ ਤੇ ਧਰਮ ਲਈ ਦਿੱਤੀ ਜਾਣ ਵਾਲੀ ਬਲੀ ਹੋਰ ਵੀ ਜ਼ਿਆਦਾ ਵੱਡੀ ਸੀ। ਹੁਣ ਅੱਗ ਵਿੱਚ ਘਿਓ ਪਾਉਣ ਨਾਲ ਧਰਮ ਨਹੀਂ ਸੀ ਬਚ ਸਕਦਾ ਤੇ ਅਸੀਂ ਸਾਰਾ ਸ਼ਹਿਰ ਹੀ ਕੁੰਡ ਬਣਾ ਦਿੱਤਾ। ਤੇ ਅਸੀਂ ਸਾਰਾ ਸ਼ਹਿਰ ਹੀ ਕੁੰਡ ਬਣਾ ਦਿੱਤਾ। ਤੇ ਹੁਣ ਧਰਮ 'ਤੇ ਪਿਆ ਖਤਰਾ ਟਲ ਗਿਆ ਸੀ, ਪਰ ਅੱਧਾ ਸ਼ਹਿਰ ਹੀ ਬਚਿਆ ਸੀ। ਪਰ ਅੱਧਾ ਸ਼ਹਿਰ ਹੀ ਬਚਿਆ ਸੀ। ਆਵਾਜ਼ ਹਾਲੇ ਵੀ ਸਾਡੇ ਅੰਦਰੋਂ ਆ ਰਹੀ ਸੀ, ਜੋ ਬਾਕੀ ਬਚਦੇ ਅੱਧੇ ਸ਼ਹਿਰ ਨੂੰ ਸੰਭਾਲ ਰਹੀ ਸੀ। ਧੰਨਵਾਦ।